ਇਹ ਪਾਤੜਾਂ ਤੋਂ ਜੀ।
ਤੇ ਦੂਜੀ ਗੱਡੀ?
ਇਹ ਸਮਾਣੇ ਤੋਂ ਆ ਰਹੀ ਤੀ ਜੀ। ਹੋਇਆ ਕੀ? ਆਹ ਕੱਢ ਲੇਗਾ, ਉਧਰ ਕੀ ਲੈ ਗਿਆ, ਫੇਰ ਠੋਕ ਤੀ ਮਾਰੀ। ਆ ਦੇਖ ਲਓ, ਤੁਹਾਡੇ ਸਾਹਮਣੇ ਆ ਗੱਡੀ।
ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਬੀਤੀ ਦਿਨੀਂ ਪਿੰਡ ਕਕਰਾਲੇ ਦੇ ਨੇੜੇ ਇੱਕ ਵੱਡਾ ਹਾਦਸਾ ਵਾਪਰਿਆ, ਜਿਹਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ। ਪਰ ਅੱਜ ਫੇਰ ਇਸੇ ਰੋਡ ਦੇ ਉੱਤੇ ਸਮਾਣੇ ਦੇ ਲਾਗੇ ਇੱਕ ਹੋਰ ਹਾਦਸਾ ਵਾਪਰਿਆ, ਜਿਹਦੇ ਵਿੱਚ ਕਰੀਬ 7-8 ਜਾਣੇ ਜਿਹੜੇ ਗੰਭੀਰ ਜ਼ਖਮੀ ਹੋਏ ਨੇ। ਜਾਣਕਾਰੀ ਮੁਤਾਬਕ ਇੱਕ ਗੱਡੀ ਪਾਤੜਾਂ ਤੋਂ ਪਟਿਆਲੇ ਵੱਲ ਜਾ ਰਹੀ ਸੀ ਤੇ ਇੱਕ ਪਟਿਆਲੇ ਤੋਂ ਸਮਾਣੇ ਵੱਲ ਨੂੰ ਆ ਰਹੀ ਸੀ। ਪਾਤੜਾਂ ਵਾਲੀ ਗੱਡੀ ਸਮਾਣਾ ਕ੍ਰਾਸ ਕਰਕੇ ਸਮਰਾਟ ਪੈਲਸ ਤੋਂ ਅੱਗੇ ਥੋੜ੍ਹਾ ਜਾ ਕੇ ਨਿਰੰਕਾਰੀ ਭਵਨ ਆਉਂਦਾ ਹੈ, ਜਿੱਥੇ ਅੱਗੋਂ ਇੱਕ ਆਉਂਦੀ ਹੋਈ i20 ਨਾਲ ਟਕਰਾ ਜਾਂਦੀ ਹੈ। ਲੋਕ ਦੱਸਦੇ ਨੇ ਵੀ i20 wrong side ਆ ਰਹੀ ਸੀ, ਗਲਤ ਸਾਈਡ ਆਉਂਦੇ ਹੋਏ ਜਿਹੜਾ ਹਾਦਸਾ ਵਾਪਰਿਆ, ਉਹ ਤਾਂ ਪੜਤਾਲ ਦਾ ਵਿਸ਼ਾ ਹੈ। ਪਰ ਇਹ ਸੜਕ ਦੇ ਉੱਤੇ, ਪਟਿਆਲਾ ਪਾਤੜਾਂ ਜਿਹੜੀ ਮੇਨ ਸੜਕ ਹੈ, ਇਹਦੇ ਉੱਤੇ ਆਏ ਦਿਨ ਜਿਹੜੇ ਹਾਦਸੇ ਨੇ ਉਹ ਵਾਪਰ ਰਹੇ ਨੇ। ਹਾਦਸਿਆਂ ਦੇ ਵਿੱਚ ਕਈਆਂ ਦੀ ਜਾਨ ਵੀ ਜਾ ਰਹੀ ਹੈ। 2-3 ਮਹੀਨੇ ਪਹਿਲਾਂ ਇਸੇ ਸੜਕ ਦੇ ਉੱਤੇ ਸੱਤ ਛੋਟੇ ਬੱਚੇ, ਸਕੂਲੀ ਬੱਚਿਆਂ ਦੇ ਹਾਦਸੇ ਦੇ ਵਿੱਚ ਜਾਨ ਚਲੀ ਗਈ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਮਾਣੇ ਪਹੁੰਚੇ ਤੇ ਉਹਨਾਂ ਨੇ ਇਹ ਸੜਕ ਨੂੰ ਚਾਰ ਮਾਰਗੀ ਬਣਾਉਣ ਦੀ ਜਿਹੜੀ ਗੱਲ ਹੈ ਉਹ ਵੀ ਕੀਤੀ ਸੀ।
ਫੋਰ ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਹੈ, ਡੀਸੀ ਸਾਹਿਬਾਂ ਨੂੰ ਕਹਿ ਤਾ ਕਿ ਸਾਰਾ ਇਹਦਾ ਬਣਾ ਕੇ, ਜਿਹੜਾ ਸਰਵੇ ਵਗੈਰਾ, ਪੈਸੇ ਦੀ ਕੋਈ ਕਮੀ ਨਹੀਂ, ਇਸ ਪਾਤੜਾਂ ਤੱਕ ਕਰਾਂਗੇ ਤੇ ਪਸਿਆਣੇ।
ਇੱਕ ਉਹ
ਉਸ ਤੋਂ ਪਹਿਲਾਂ ਵੀ ਇਹ ਸੜਕ ਦੀ ਜਿਹੜੀ ਆਵਾਜਾਈ ਆ, ਉਹਨੂੰ ਦੇਖਦੇ ਹੋਏ ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਵੱਲੋਂ ਕਾਫੀ ਲੰਮੇ ਸਮੇਂ ਤੋਂ ਮੰਗ ਹੈ ਜਿਹੜੀ ਇਹ ਸੜਕ ਨੂੰ ਜਿਹੜੀ ਚਾਰ ਮਾਰਗੀ ਬਣਾਇਆ ਜਾਵੇ ਤੇ ਵਿਚਕਾਰ ਡਿਵਾਈਡਰ ਲਾਇਆ ਜਾਵੇ। ਜਿਹੜੀ ਕੱਲ੍ਹ ਵੀਡੀਓ ਐਕਸੀਡੈਂਟ ਦੀ ਪਾਈ, ਉਹਦੇ ਵਿੱਚ ਬਹੁਤ ਸਾਰੇ ਕਮੈਂਟ ਐਵੇਂ ਦੇ ਆਏ ਵੀ ਸਰਕਾਰ ਤੇ ਸਵਾਲ ਕਿਉਂ ਚੱਕਿਆ ਜਾ ਰਿਹਾ, ਇਹ ਸਰਕਾਰ ਦੀ ਗਲਤੀ ਥੋੜ੍ਹੀ ਹੈ, ਇਹਦੇ 'ਚ ਲੋਕਾਂ ਦੀ, ਚਲਾਉਣ ਵਾਲਿਆਂ ਦੀ ਗਲਤੀ ਹੈ। ਬਿਲਕੁਲ, ਹਾਦਸਾ ਜਦੋਂ ਹੁੰਦਾ ਹੈ, ਉਹ ਕਿਸੇ ਚਲਾਉਣ ਵਾਲੇ ਦੀ ਗਲਤੀ ਕਾਰਨ ਹੀ ਹੁੰਦਾ ਹੈ। ਪਰ ਜਦੋਂ ਸੜਕਾਂ ਸਹੀ ਢੰਗ ਨਾਲ ਨਹੀਂ ਬਣੀਆਂ ਹੁੰਦੀਆਂ, ਤਾਂ ਹਾਦਸੇ ਦਾ ਕਾਰਨ ਉਹ ਵੀ ਬਣਦੀਆਂ ਨੇ। ਜਦੋਂ ਜਿਹੜੀ ਬੀਤੇ ਦਿਨ ਐਕਸੀਡੈਂਟ ਹੁੰਦਾ ਹੈ, ਭੋਂਗ ਦਾ ਜਿਹੜਾ ਟਰਾਲਾ ਸੀ, ਉਹਦੇ ਨਾਲ ਦੋ ਗੱਡੀਆਂ ਟਕਰਾਉਂਦੀਆਂ ਨੇ, ਜਿਹਦੇ ਵਿੱਚ ਦਗਾਲ ਦੇ ਇੱਕ ਲੰਬੜਦਾਰ ਸੀ ਦੁਗਾਲ ਤੋਂ, ਜਿਨ੍ਹਾਂ ਦੀ ਡੈਥ ਹੁੰਦੀ ਹੈ। ਪਰ ਸਾਫ਼ ਨਹੀਂ, ਮੇਰੀ ਇਹ ਗੱਲ ਕਨਫਰਮ ਨਹੀਂ ਹੈਗੀ ਵੀ ਉਹਨਾਂ ਦਾ ਨਾਮ ਇਹ ਸੀ। ਪਰ ਗੱਲ ਇਹ ਆ ਵੀ ਜੇ ਕਿਤੇ ਇਹ ਚਾਰ ਮਾਰਗੀ ਸੜਕ ਹੁੰਦੀ, ਵਿਚਾਲੇ ਡਿਵਾਈਡਰ ਬਣਿਆ ਹੁੰਦਾ, ਤਾਂ ਸ਼ਾਇਦ ਉਹ ਹਾਦਸਾ ਟਲ ਸਕਦਾ ਸੀ। ਜਿਵੇਂ ਅੱਜ ਵਾਲਾ ਹਾਦਸਾ, ਜੇ ਡਿਵਾਈਡਰ ਬਣਿਆ ਹੁੰਦਾ ਤਾਂ ਸ਼ਾਇਦ i20 wrong side ਨਾ ਆਉਂਦੀ ਤੇ ਇਧਰੋਂ ਜਾ ਰਹੀ ਜਿਹੜੀ ਗੱਡੀ ਨਾਲ ਨਾ ਟਕਰਾਉਂਦੀ। ਰੋਂਗ ਸਾਈਡ ਕਿਉਂ ਆ ਰਹੀ ਸੀ, ਉਹ ਤਾਂ ਪੜਤਾਲ ਦਾ ਵਿਸ਼ਾ ਹੈ। ਹੋ ਸਕਦਾ ਉੱਥੇ ਕੋਈ ਖਾਂਚਾ ਹੋਵੇ, ਖੱਡਾ ਹੋਵੇ, ਜਿਹਨੂੰ ਬਚਾਉਂਦੇ ਹੋਏ ਗੱਡੀ ਨੂੰ ਘੁਮਾ ਲਿਆ ਗਿਆ ਹੋਵੇ, ਜਾਂ ਉਹਦੀ ਆਪਦੀ ਗਲਤੀ, ਕੋਈ ਡਰਿੰਕ ਕੀਤੀ ਹੋ ਸਕਦੀ ਹੈ, ਕੋਈ ਵੀ ਕਾਰਨ ਹੋ ਸਕਦਾ। ਪਰ ਅਜਿਹੇ ਹਾਦਸਿਆਂ ਨੂੰ ਰੋਕਣਾ ਸਰਕਾਰ ਦਾ ਕੰਮ ਇਸ ਪੱਖ ਤੋਂ ਹੈ ਵੀ ਸੜਕਾਂ ਸੁਚਾਰੂ ਢੰਗ ਨਾਲ ਬਣੀਆਂ ਹੋਣ। ਸੈਕੰਡਲੀ, ਲੋਕਾਂ ਤੇ ਕਾਰਵਾਈ, ਜੇ ਕੋਈ ਦਾਰੂ ਪੀ ਕੇ ਚਲਾਉਂਦਾ ਹੈ, ਉਹਦੇ ਤੇ ਕਾਰਵਾਈ ਕਿਹਨੇ ਕਰਨੀ ਹੈ? ਪ੍ਰਸ਼ਾਸਨ ਨੇ ਕਰਨੀ ਹੈ। ਲੋਕਾਂ ਦੇ ਮਨਾਂ 'ਚ ਡਰ ਕਿਹਨੇ ਪਾਉਣਾ? ਪ੍ਰਸ਼ਾਸਨ ਨੇ ਪਾਉਣਾ। ਇਸ ਗੱਲ ਕਰਕੇ ਸਰਕਾਰ ਤੇ ਸਵਾਲ, ਸਾਡਾ ਕੋਈ ਸ਼ੌਂਕ ਨਹੀਂ ਵੀ ਸਰਕਾਰ ਤੇ ਸਵਾਲ ਚੱਕੇ ਜਾਣ। ਸਰਕਾਰ ਕੋਈ ਵੀ ਹੋਵੇ, ਪਹਿਲਾਂ ਅਕਾਲੀ ਸਰਕਾਰ, ਉਦੋਂ ਬਾਅਦ ਕਾਂਗਰਸ ਸਰਕਾਰ, ਹੁਣ ਆਮ ਆਦਮੀ ਪਾਰਟੀ ਸਰਕਾਰ, ਕੋਈ ਵੀ ਸਰਕਾਰ ਹੈ, ਸਮੇਂ ਤੇ ਜਦੋਂ ਸਰਕਾਰ ਕੋਈ ਸੱਤਾ 'ਚ ਹੁੰਦੀ ਆ, ਉਹਦੇ ਤੇ ਸਵਾਲ ਚੁੱਕਣੇ ਵਾਜਬ ਨੇ ਤੇ ਲਾਜ਼ਮੀ ਵੀ ਨੇ, ਚੁੱਕੇ ਵੀ ਜਾਣੇ ਚਾਹੀਦੇ ਨੇ, ਕਿਉਂਕਿ ਇਹ ਸੜਕ ਦੇ ਉੱਤੇ ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਛੋਟਾ ਹੋਵੇ ਚਾਹੇ ਵੱਡਾ ਹੋਵੇ। ਐਕਸੀਡੈਂਟ ਕੋਈ ਦਿਨ ਹੀ ਖਾਲੀ ਜਾਂਦਾ ਹੋਊਗਾ ਜਿਹੜਾ ਛੋਟਾ ਮੋਟਾ ਐਕਸੀਡੈਂਟ ਨਾ ਹੁੰਦਾ। ਵੱਡਾ ਵੀ ਹੁੰਦੇ ਨੇ, ਛੋਟੇ ਵੀ ਹੁੰਦੇ ਨੇ। ਪਰ ਗੱਲ ਇੱਥੇ ਇਹ ਆ ਵੀ ਲੰਮੇ ਸਮੇਂ ਤੋਂ ਲੋਕਾਂ ਦੀ ਇਸ ਮੰਗ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਗੱਲ ਹੈ, ਇਹ ਸੜਕ ਦੇ ਉੱਤੇ ਪਿਛਲੇ ਲੰਮੇ ਸਮੇਂ ਤੋਂ ਟੋਲ ਰਿਹਾ। ਬੇਸ਼ੱਕ ਟੋਲ ਇੱਕ ਲੋਕਾਂ ਨਾਲ ਧੱਕਾ ਹੁੰਦਾ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਸੜਕਾਂ ਬਣਾਉਣਾ। ਸਰਕਾਰ ਪ੍ਰਾਈਵੇਟ ਲੋਕਾਂ ਨੂੰ ਲਿਆ ਕੇ ਉਹਨਾਂ ਤੋਂ ਸੜਕ ਬਣਵਾ ਕੇ ਤੇ ਟੋਲ ਵਸੂਲਦੇ ਨੇ, ਪਰ ਜੇ ਟੋਲ ਵਸੂਲਦੇ ਨੇ ਤਾਂ ਘੱਟੋ ਘੱਟ ਸੜਕ ਦੀ ਮੁਰੰਮਤ ਤਾਂ ਹੁੰਦੀ ਰਹਿੰਦੀ ਆ। ਟੋਏ, ਖੱਡੇ ਜਾਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਦਰਖਤ ਡਿੱਗ ਜਾਂਦਾ ਹੈ, ਨਾਲ ਦੀ ਨਾਲ ਉਹਨੂੰ ਚੱਕਿਆ ਜਾਂਦਾ ਹੈ। ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਇਹਦਾ ਟੋਲ ਜਿਹੜਾ ਬੰਦ ਕਰ ਦਿੱਤਾ, ਉਹਦਾ ਸਮਾਂ ਪੂਰਾ ਹੋ ਗਿਆ ਸੀ, ਟੋਲ ਬੰਦ ਕਰਤਾ। ਪਰ ਟੋਲ ਪੂਰਾ ਹੋਣ ਤੋਂ ਬਾਅਦ, ਚੁੱਕਣ ਤੋਂ ਬਾਅਦ ਇਹਦੀ ਸਾਰ ਵੀ ਲੈਣੀ ਚਾਹੀਦੀ ਆ। ਜੇ ਪਾਤੜਾਂ ਤੋਂ ਚੱਲ ਕੇ ਪਟਿਆਲੇ ਤੱਕ ਪਹੁੰਚਣਾ ਹੋਵੇ, ਪਾਤੜਾਂ ਤੋਂ ਜਿਹੜੇ ਖੱਡੇ ਨੇ ਉਹ ਸ਼ੁਰੂ ਹੋ ਜਾਂਦੇ ਨੇ, ਘੱਗੇ ਤੋਂ ਪਿੱਛੇ ਵੀ ਖੱਡੇ ਨੇ, ਕਕਰਾਲੇ ਦੇ ਨੇੜੇ ਜਾ ਕੇ, ਉਦੋਂ ਬਾਅਦ ਮਵੀ ਦੇ ਨੇੜੇ ਨੇ। ਆ ਮਵੀ ਪਿੱਛੇ ਥੋੜੇ ਦਿਨ ਪਹਿਲਾਂ ਪੁਲਿਸ ਚੌਂਕੀ ਦੇ ਇੰਚਾਰਜ ਵੱਲੋਂ ਉੱਥੇ ਇੱਕ ਦਿਨ ਜਿਹੜੇ ਖੱਡੇ ਨੇ ਉਹ ਸੀਮੈਂਟ ਪਾ ਕੇ ਤੇ ਬਜਰੀ ਪਾ ਕੇ ਠੀਕ ਕਰਵਾਏ ਨੇ, ਜਦੋਂ ਕਿ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਬੇਸ਼ੱਕ ਹੋ ਸਕਦਾ ਉਹ ਸੜਕ ਦੇ ਮੁਲਾਜ਼ਮ ਹੋਣ ਜਿਨ੍ਹਾਂ ਤੋਂ ਠੀਕ ਕਰਵਾ ਰਹੇ ਸੀ ਜਾਂ ਆਪ ਕਰਾ ਰਹੇ ਸੀ, ਪਰ ਗੱਲ ਇੱਥੇ ਆ ਕਿ ਇਹ ਖੱਡੇ ਜਿਹੜੇ ਪੈ ਰਹੇ ਨੇ, ਜੇ ਇਹਨੂੰ ਨਾਲ ਦੀ ਨਾਲ ਠੀਕ ਕੀਤਾ ਜਾਵੇ, ਜਿਹੜੇ ਹਾਦਸੇ ਨੇ ਕੁਛ ਹੱਦ ਤੱਕ ਉਹ ਵੀ ਘਟਾਏ ਜਾ ਸਕਦੇ ਨੇ। ਖੱਡੇ ਨੂੰ ਬਚਾਉਣ ਲੱਗਿਆਂ ਕੋਈ ਬੰਦਾ ਆਪਦੀ ਗੱਡੀ ਨੂੰ ਘੁਮਾਉਂਦਾ ਹੈ, ਕੋਈ ਮੋਟਰਸਾਈਕਲ ਨੂੰ ਘੁਮਾਉਂਦਾ ਹੈ, ਤਾਂ ਕਿਤੇ ਨਾ ਕਿਤੇ ਹਾਦਸਾ ਜਿਹੜਾ ਉਹ ਵਾਪਰ ਜਾਂਦਾ ਹੈ। ਰਾਤ ਨੂੰ ਤਾਂ ਇਹ ਹਾਲ ਹੁੰਦਾ, ਅੱਗੋਂ ਜਦੋਂ ਸੜਕ ਦੇ ਉੱਤੋਂ ਲਾਈਟਾਂ ਪੈਂਦੀਆਂ ਨੇ, ਥੱਲੇ ਖੱਡੇ ਨਜ਼ਰ ਨਹੀਂ ਆਉਂਦੇ, ਜਿਹਦੇ ਕਰਕੇ ਜਿਹੜੀ ਗੱਡੀ ਹੈ, ਕਾਰ ਹੈ, ਉਹ ਖੱਡੇ 'ਚ ਵੱਜਦੀ ਹੈ, ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ। ਗੱਡੀ ਵਾਲਾ ਤਾਂ ਫਿਰ ਵੀ ਚਾਰ ਟਾਇਰ ਹੋਣ ਕਰਕੇ ਬਚਾ ਲੈਂਦਾ ਆਪਣੇ ਆਪ ਨੂੰ, ਪਰ ਬਹੁਤ ਸਾਰੇ ਮੋਟਰਸਾਈਕਲ ਸਵਾਰ ਨੇ ਜਿਹੜੇ ਇਸ ਖੱਡਿਆਂ ਕਰਕੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਸਾਡੇ ਵੱਲੋਂ ਵੀ ਤੇ ਇਲਾਕੇ ਦੇ ਲੋਕਾਂ ਵੱਲੋਂ ਬਹੁਤ ਵੱਡੀ ਮੰਗ ਹੈ, ਸਰਕਾਰ ਇਸ ਮੰਗ ਵੱਲ ਧਿਆਨ ਦੇਵੇ ਤੇ ਇਸ ਸੜਕ ਨੂੰ ਚਾਰ ਮਾਰਗੀ ਬਣਾ ਕੇ, ਵਿਚਾਲੇ ਡਿਵਾਈਡਰ ਲਾ ਕੇ ਇਹਨੂੰ ਬਣਾਇਆ ਜਾਵੇ, ਜਿਹੜੇ ਹਾਦਸੇ ਨੇ ਇਹਨਾਂ ਨੂੰ ਘਟਾਇਆ ਜਾ ਸਕੇ। ਇੱਥੇ ਇਹ ਵੀ ਸੱਚ ਹੈ ਵੀ ਲੋਕਾਂ ਨੂੰ ਆਪਦੀ ਗੱਡੀ ਚਲਾਉਣ ਲੱਗਿਆਂ ਧਿਆਨ ਨਾਲ ਗੱਡੀ ਚਲਾਉਣੀ ਚਾਹੀਦੀ ਹੈ, ਸਪੀਡ ਲਿਮਟ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ। ਪਰ ਫਿਰ ਵੀ ਸਰਕਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ, ਜਦੋਂ ਰੋਡ ਟੈਕਸ ਵਸੂਲ ਰਹੀ ਹੈ ਸਰਕਾਰ, ਤਾਂ ਉਹ ਚੰਗੀਆਂ ਸੜਕਾਂ ਦੇਣਾ ਸਰਕਾਰ ਦਾ ਕੰਮ ਹੈ। ਇਹ ਤੋਂ ਇਲਾਵਾ ਇਲਾਕੇ ਦੇ ਵਿੱਚ ਜਾਂ ਹਲਕੇ ਦੇ ਵਿੱਚ, ਸਮਾਣੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਨੇ ਜਿਹੜੀਆਂ ਲਿੰਕ ਰੋਡ ਟੁੱਟੀਆਂ ਹੋਈਆਂ ਨੇ। ਚਲੋ ਉਹ ਇੱਕ ਵੱਖਰਾ ਵਿਸ਼ਾ ਹੈ। ਇਹ ਰੋਡ ਹੈ ਜਿਹੜੀ ਪਟਿਆਲਾ ਤੋਂ ਪਾਤੜਾਂ ਰੋਡ, ਇਸ ਤੋਂ ਅੱਗੇ ਹਰਿਆਣੇ ਨੂੰ ਜੋੜਦੀ ਆ, ਅੱਗੇ ਜਾ ਕੇ ਰਾਜਸਥਾਨ ਨੂੰ ਜੁੜਦੇ ਆ। ਇਹ ਜਿਹੜਾ ਰਾਹ ਜੁੜਦਾ ਹੈ, ਰਾਜਸਥਾਨ ਦਾ ਕਈ ਇਲਾਕਾ, ਹਰਿਆਣੇ ਦਾ ਕਈ ਇਲਾਕੇ ਇੱਥੋਂ ਆਉਂਦੇ ਹੋਏ ਲੰਘ ਕੇ ਅੱਗੇ ਪਟਿਆਲੇ, ਚੰਡੀਗੜ੍ਹ, ਹਿਮਾਚਲ ਤੱਕ ਇਹ ਰਸਤਾ ਜੁੜਦਾ ਹੈ। ਇੰਨੀ ਭੀੜ ਭੜੱਕੇ ਵਾਲੀ ਸੜਕ ਹੋਣ ਦੇ ਬਾਵਜੂਦ ਇਹਨੂੰ ਚੌੜਾ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਹੋਰ ਗੱਲ ਹੈ, ਜਦੋਂ ਤੋਂ ਸੜਕ ਦੇ ਉੱਤੋਂ ਟੋਲ ਚੱਕਿਆ ਗਿਆ, ਜਿਹੜੀ ਸੜਕ ਦੇ ਸਾਈਡ ਤੇ ਪੱਟੀ ਬਣੀ ਹੁੰਦੀ ਹੈ ਜਿਹਦੇ ਉੱਤੇ ਸਾਈਕਲ ਮੋਟਰਸਾਈਕਲ ਨੇ ਚੱਲਣਾ ਹੁੰਦਾ, ਉਹ ਬਿਲਕੁਲ ਹੀ ਰੁਕੀ ਹੋਈ ਆ। ਸਾਈਡ ਤੋਂ ਜਿਹੜੀ ਝਾੜੀਆਂ ਨੇ ਉਹ ਸੜਕ ਦੇ ਉੱਤੇ ਆਈਆਂ ਹੋਈਆਂ ਨੇ, ਜਦੋਂ ਕਿ ਸੜਕ ਤੋਂ 4-4 ਫੁੱਟ, 5-5 ਫੁੱਟ ਸਾਈਡ ਤੇ ਰਸਤਾ ਸਾਫ਼ ਹੋਣਾ ਚਾਹੀਦਾ। ਕੋਈ ਵਿਅਕਤੀ ਆਪਣਾ ਬਚਾਅ ਕਰਨਾ ਚਾਹੇ, ਘੱਟੋ ਘੱਟ ਉੱਧਰ ਨੂੰ ਬਚਾਅ ਹੋ ਸਕਦਾ, ਪਰ ਸਾਹਮਣੇ ਝਾੜੀਆਂ ਜਿਹੜੀਆਂ ਭਰ ਕੇ ਫੈਲ ਕੇ ਉਹ ਸੜਕ ਦੇ ਉੱਤੇ ਆ ਚੁੱਕੀਆਂ ਨੇ। ਬੀਤੇ ਦਿਨ ਹੀ ਇਹ ਸੜਕ ਦੇ ਉੱਤੇ ਸਮਾਣਾ ਟੱਪ ਕੇ ਫਤਿਹਪੁਰ ਤੋਂ ਅੱਗੇ ਜਾ ਕੇ ਇੱਕ ਦਰਖਤ ਡਿੱਗਿਆ ਹੋਇਆ ਸੀ, ਜਿਹਦੇ ਵਿੱਚ ਹਾਦਸਾ ਹੋਣ ਦਾ ਖਤਰਾ ਉਹ ਜ਼ਿਆਦਾ ਵੱਧ ਜਾਂਦਾ। ਇੱਥੇ ਕੋਈ ਸਾਡਾ ਮਕਸਦ ਇਹ ਨਹੀਂ ਵੀ ਸਰਕਾਰ ਦੇ ਉੱਪਰ ਉਂਗਲ ਚੱਕ ਕੇ ਅਸੀਂ ਕੋਈ ਵਾਹ ਵਾਹ ਖੱਟਣੀ ਹੈ, ਪਰ ਜੋ ਸਰਕਾਰ ਦੇ ਕੰਮ ਨੇ ਉਹ ਸਰਕਾਰ ਨੂੰ ਕਰਨੇ ਚਾਹੀਦੇ ਨੇ। ਤੁਸੀਂ ਦੇਖੋ ਇਹ ਰਿਪੋਰਟ। ਸਤਿ ਸ਼੍ਰੀ ਅਕਾਲ, ਮੈਂ ਵਿਕਰਮਜੀਤ ਸਿੰਘ ਬਾਜਵਾ ਘੱਗਾ, ਧੰਨਵਾਦ।
ਇਹ ਪਾਤੜਾਂ ਤੋਂ ਜੀ।
ਤੇ ਦੂਜੀ ਗੱਡੀ?
ਇਹ ਸਮਾਣੇ ਦੁਆਰੀ ਦੀ ਜੀ।
ਹੋਇਆ ਕਿਵੇਂ ਹੈ? ਕੀ ਹੋਇਆ?
ਬਾਈ ਮੈਂ ਦੇਖ ਲਿਆ, ਆ ਗੱਡੀ ਉਰੇ ਹੈ ਯਾ ਗੱਡੀ ਇੱਧਰੋਂ ਕਿੱਥੇ ਲਈ ਆ ਰਹਾ ਆ, ਪਰਾਂ ਵੀ ਬੱਲੀ ਗੱਡੀ।
ਮਤਲਬ ਇਹ ਗੱਡੀ ਵਾਲਾ ਰੋਂਗ ਸਾਈਡ ਆਇਆ?
ਹਾਂ, ਰੋਂਗ ਸਾਈਡ ਦਾ ਬਾਈ, ਪਰਾਂ ਕੀ ਕੱਢ ਲੇਗਾ, ਉਧਰ ਕੀ ਲੈ ਕੇ ਫੇਰ ਠੋਕਦੀ ਮਾਰੀ। ਆ ਦੇਖ ਲਓ, ਤੁਹਾਡੇ ਸਾਹਮਣੇ ਆ ਗੱਡੀ ਦੀ ਸਾਈਡ ਪਰਲੇ ਪਈ ਆ ਉਰਲੇ ਪਾਸੇ।
ਚਲੋ, ਕੋਈ ਜਾਨੀ ਮਾਨੀ ਨੁਕਸਾਨ ਤੋਂ ਬਚਾਇਆ?
ਜਾਨਾਂ ਵਿੱਚ ਬਚਾਅ ਰਹੇਗਾ ਬਾਈ।
ਕੌਣ ਕੌਣ ਸੀ ਇਹਦੇ ਚ, ਹੋਰ ਕਿੰਨੇ ਕਿੰਨੇ?
ਮੰਮੀ, ਮੈਂ ਰਿਸ਼ਤੇਦਾਰ ਨੇ, ਫੁੱਲ ਲੈ ਕੇ ਜਾ ਰਹੇ ਸੀ ਕੀਰਤਪੁਰ ਮਾਤਾ ਕੇ।
ਅੱਛਾ ਜੀ, ਜਾ ਰਹੇ ਸੀਗੇ।
ਹਾਂ, ਕੀਰਤਪੁਰ ਜਾ ਰਹੇ ਸੀ ਫੁੱਲ ਲੈ ਕੇ।
ਸੱਟਾਂ ਸਾਰਿਆਂ ਦੇ ਲੱਗ?
ਹਾਂ, ਸਾਰਿਆਂ ਕੇ ਲੱਗੀਆਂ ਬਾਈ, ਦੋਵਾਂ ਦੀ ਲੱਤ ਟੁੱਟ ਗਈ।
ਗੱਡੀ ਦਾ ਚਾਲਕ?
ਗੱਡੀ ਦਾ ਚਾਲਕ ਵੀ ਬਚ ਗਿਆ, ਉਹਦੇ ਵਿੱਚ ਥੋੜੀ ਸੱਟ ਹੈ ਉਹਦੇ ਵੀ।
ਤੇ ਦੂਜੀ ਗੱਡੀ ਦੇ ਚਾਲਕ ਬਾਰੇ?
ਉਹਦਾ ਪਤਾ ਨਹੀਂ ਕਿੱਥੇ ਭੱਜ ਗਿਆ।
ਉਹ ਤਾਂ ਭੱਜ ਗਿਆ ਹੈ।